ਮੈਂ ਇਸ ਵੇਲੇ ਮੌਜੂਦ ਹਾਂ ਸਤਲੁਜ ਦਰਿਆ ਦੇ ਕੰਢੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹਰੀਕੇ ਹੈਡ ਦੇ ਨੇੜੇ ਸਤਲੁਜ ਦਰਿਆ ਦੇ ਕੰਢੇ ਮੈਂ ਖੜਾ ਇਸ ਸਮੇਂ। ਸਤਲੁਜ ਦਰਿਆ ਦੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਕਿ ਕਾਫੀ ਜ਼ਿਆਦਾ ਚੜ੍ਹਿਆ ਹੋਇਆ ਹੈ ਔਰ ਕੱਲ੍ਹ ਜਿਹੜਾ ਸੀਗਾ ਕਾਫੀ ਜ਼ਿਆਦਾ ਚੜ੍ਹ ਰਿਹਾ ਸੀਗਾ ਔਰ ਜਿਹੜਾ ਸਵੇਰ ਸਵੇਰ ਵੀ ਕਾਫੀ ਜ਼ਿਆਦਾ ਜਿਹੜਾ ਪਾਣੀ ਚੜ੍ਹ ਰਿਹਾ ਸੀ। ਔਰ ਜਿਹੜਾ ਹੁਣ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪਾਣੀ ਤਾਂ ਬਹੁਤ ਚੜ੍ਹਿਆ ਹੋਇਆ, ਲੇਕਿਨ ਪਾਣੀ 'ਚ ਥੋੜ੍ਹਾ ਫਰਕ ਜ਼ਰੂਰ ਪੈ ਗਿਆ, ਥੋੜ੍ਹਾ ਉਤਰ ਗਿਆ ਅੱਗੇ ਨਾਲੋਂ, ਪਰ ਪਾਣੀ ਦੀ ਸਪੀਡ ਬਹੁਤ ਹੈ। ਪਾਣੀ ਕਾਫੀ ਜ਼ਿਆਦਾ ਕੱਲ੍ਹ ਸੀਗਾ ਸੁਬਾਹ ਔਰ ਜਿਹੜਾ ਅੱਜ ਵੀ ਸੁਬਾਹ ਕਾਫੀ ਜ਼ਿਆਦਾ ਪਾਣੀ ਸੀਗਾ, ਲੇਕਿਨ ਜਿਹੜਾ ਹੁਣ ਸ਼ਾਮ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਅਜੇ ਵੀ ਕਾਫੀ ਹੈ, ਲੇਕਿਨ ਪਹਿਲਾਂ ਨਾਲੋਂ ਥੋੜ੍ਹਾ ਜਿਹੜਾ ਲੈਵਲ ਡਾਊਨ ਹੋ ਗਿਆ। ਮੈਂ ਤੁਹਾਨੂੰ ਲੈਵਲ ਜ਼ਰੂਰ ਦਿਖਾਵਾਂਗਾ ਵੀਡੀਓ 'ਚ, ਜਿਹੜਾ ਕਿ ਪਹਿਲਾਂ ਦਰਿਆ ਦਾ ਪਾਣੀ ਜਿਹੜਾ ਇੱਥੇ ਤੱਕ ਸੀਗਾ ਲੈਵਲ, ਤੁਸੀਂ ਦੇਖ ਸਕਦੇ ਹੋ, ਔਰ ਇੱਕ ਗਿੱਠ ਇੱਕ ਗਿੱਠ ਤੱਕ ਉਤਰ ਗਿਆ। ਇੱਕ ਗਿੱਠ ਨੂੰ ਉੱਪਰ ਹੀ ਥੋੜ੍ਹਾ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪਾਣੀ ਪਹਿਲਾਂ ਨਾਲੋਂ ਸੁਬਾਹ ਨਾਲੋਂ ਉਤਰ ਗਿਆ। ਔਰ ਹੁਣ ਤੁਸੀਂ ਸ਼ਾਮ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਵੀ ਸ਼ਾਇਦ ਤੁਹਾਨੂੰ ਦਿਸ ਦਿਸ ਰਿਹਾ ਹੋਵੇ ਕਿ ਇੱਥੇ ਤੱਕ ਪਾਣੀ ਸੀਗਾ ਪਹਿਲਾਂ, ਕੁਝ ਨਾ ਹੁਣ ਉਤਰ ਗਿਆ ਚਾਰ ਪੰਜ ਉਂਗਲਾਂ, ਜਿਹੜਾ ਕਿ ਪਾਣੀ ਦਾ ਲੈਵਲ ਪਹਿਲਾਂ ਨਾਲੋਂ ਉਤਰ ਗਿਆ। ਤੁਸੀਂ ਦੇਖ ਰਹੇ ਹੋ ਸਤਲੁਜ ਦੀਆਂ ਤਸਵੀਰਾਂ ਹਰੀਕਿਆਂ ਤੋਂ ਚੜ੍ਹਦੇ ਸਾਈਡ ਜਿਹੜਾ ਦਰਿਆ ਦੇ ਕੋਲ ਮੈਂ ਖੜਾ। ਹਰੀਕਿਆਂ ਨੇੜੇ ਹੀ, ਇੱਥੋਂ ਤਿੰਨ ਚਾਰ ਕਿਲੋਮੀਟਰ ਹੈ ਔਰ ਇੱਥੇ ਨੇੜੇ ਕਾਫੀ ਜ਼ਿਆਦਾ ਪਿੰਡ ਜਿਹੜੇ ਪੈਂਦੇ ਨੇ, ਮੰਨੋ ਮਾਛੀ, ਮੰਡਿੰਦਰਪੁਰ ਔਰ ਇੱਧਰ ਦਰਿਆਓਂ ਪਾਰ ਮਖੂ ਦੇ ਲਾਗੇ ਕੁਝ ਦਰਿਆ ਨੇ। ਉਮੀਦ ਕਰਦਾ ਵੀਡੀਓ ਬਹੁਤ ਪਸੰਦ ਆਇਆ ਹੋਗਾ। ਜੇਕਰ ਪਸੰਦ ਆਇਆ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਬਹੁਤ ਮਿਹਨਤ ਨਾਲ ਜਿਹੜੀ ਵੀਡੀਓ ਬਣਾਈ ਦਾ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਚਲਦੀ ਵੀਡੀਓ ਨੂੰ। ਔਰ ਜੇਕਰ ਪੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਫੋਲੋ ਜ਼ਰੂਰ ਕਰ ਲਓ। ਇਸ ਤਰ੍ਹਾਂ ਦਾ ਅਪਡੇਟ ਤੁਹਾਨੂੰ ਟਾਈਮ ਸਿਰ ਜਿਹੜਾ ਮਿਲਦਾ ਰਹੇਗਾ। ਮਿਲਦੇ ਆ ਨੈਕਸਟ ਵੀਡੀਓ, ਤਬ ਤੱਕ ਕੇ ਲਈ ਜੈ ਹਿੰਦ।